ਕਾਲ ਜੀ, ਅੱਜ ਤੁਹਾਨੂੰ ਦਿਖਾਵਾਂਗੇ ਪ੍ਰਦੀਪ ਬਾਈ ਦੇ ਫਾਰਮ ਤੇ ਚਾਰ ਮੱਝਾਂ। ਪਹਿਲਾ ਦੂਜਾ ਸੂਏ ਝੋਟੀਆਂ ਨੇ ਜੀ। ਇਹਨੂੰ ਤਾਂ ਹੋ ਗਏ ਤਿੰਨ ਦਿਨ ਸੂਈ ਨੂੰ ਜੀ, ਹੁਣ ਚੌਦਾਂ ਪੰਦਰਾਂ ਲੀਟਰ ਦੁੱਧ ਰੈਡੀ ਹੈ ਇਹਦੇ ਥੱਲੇ। ਸਿੰਗ ਦੇਖ ਸਕਦੇ ਹੋ, ਬਹੁਤ ਵਧੀਆ ਸਿੰਗ ਆ ਜੀ। ਪੂਰੀ ਸ਼ੌਕੀਨ ਝੋਟੀ ਹੈ ਜੀ। ਬਾਈ ਕਹਿੰਦਾ ਦੇ ਦੂ ਜੀ, ਸਤਾਰਾਂ ਅਠਾਰਾਂ ਲੀਟਰ ਦੁੱਧ ਦੇ ਦੂ ਜੀ। ਕੱਦ ਕਾਠ ਦੇਖ ਸਕਦੇ ਹੋ ਜੀ, ਬਹੁਤ ਵਧੀਆ ਜੀ। ਕੱਦ ਵੀ ਪੂਰਾ ਜੀ। ਤੇ ਬਾਈ ਕਹਿੰਦਾ ਇਹ ਹੈਗੀ ਹੈਗੀ ਮੋਹਰਾ ਨਸਲ ਦੀ ਹੈ ਝੋਟੀ ਜੀ, ਜੈਡ ਬਲੈਕ ਆ ਜੀ। ਪਿੱਛੇ ਵੀ ਇਹਦੇ ਕੱਟੀ ਆ ਗਈ ਜੀ। ਤੇ ਹੁਣ ਨੌ ਕੁ ਨੌ ਕੁ ਦਾ ਟਾਈਮ ਹੋਇਆ ਪਿਆ ਜੀ ਤੇ ਝੋਟੀ ਥੱਲੋਂ ਖਾਲੀ ਆ ਜੀ, ਚੁਵਾਈ ਹੋਈ ਹੋਈ ਆ। ਅੱਡਰ ਵੀ ਪੂਰਾ ਵਧੀਆ, ਥਣ ਵੀ ਪੂਰਾ ਵਧੀਆ ਜੀ ਟੌਪ ਦਾ। ਤੇ ਟੌਪ ਦੀਆਂ ਝੋਟੀਆਂ ਲੈਣ ਵਾਸਤੇ ਰੇਟ ਵੀ ਵਧੀਆ ਲੱਗੂ ਜੀ ਟੌਪ ਦਾ। ਘਰੇ ਖੜੀਆਂ ਵੀ ਸੋਹਣੀਆਂ ਲੱਗਣਗੀਆਂ ਜੀ। ਤੇ ਆਹ ਦੋ ਨੰਬਰ ਵਾਲੀ ਦੇਖ ਲਓ ਜੀ, ਦੂਜਾ ਸੂਆ ਝੋਟੀ ਹੈ ਜੀ, ਇਹ ਵੀ ਕੱਲ੍ਹ ਹੀ ਸੂਈ ਹੈ ਜੀ। ਕੱਦ ਕਾਠ ਵੀ ਬਹੁਤ ਵਧੀਆ ਜੀ ਝੋਟੀ ਦਾ। ਅੱਡਰ ਦੇਖ ਸਕਦੇ ਹੋ, ਇਹ ਫਿਕਸ ਜੀ ਅੱਡਰ ਵਾਲੀਆਂ ਝੋਟੀਆਂ ਨੇ, ਐ ਨਹੀਂ ਹੈਗਾ ਜੀ ਕੋਈ ਐਵੇਂ ਵਾਧੂ ਅੱਡਰ ਲੌਂਕੀ ਜੇ ਜਾਊਗਾ ਜੀ। ਤੇ ਉਹ ਦੁੱਧ ਦਿੰਦੀਆਂ ਨਹੀਂ ਜੀ ਵਾਧੂ ਅੱਡਰ ਵਾਲੀਆਂ। ਮੈਂ ਕੱਲ੍ਹ ਦੀ ਸੂਈ ਹੋਈ ਹੈ ਜੀ। ਬਾਈ ਕਹਿੰਦਾ ਸਾਰੀਆਂ ਝੋਟੀਆਂ ਪੰਦਰਾਂ ਪਲੱਸ ਵਾਲੀਆਂ ਨੇ ਜੀ ਆਪਣੇ ਕੋਲ, ਹਰਿਆਣੇ ਦੀਆਂ ਝੋਟੀਆਂ ਨੇ ਜੀ। ਆਹ ਤਿੰਨ ਨੰਬਰ ਝੋਟੀ ਜੀ, ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖੋ ਜੀ, ਬਹੁਤ ਵਧੀਆ। ਇਹ ਵੀ ਕੱਲ੍ਹ ਹੀ ਸੂਈ ਹੈ ਜੀ। ਅੱਡਰ ਦੇਖੋ ਜੀ, ਬਾਰਡਰ ਵਾਲਾ ਅੱਡਰ ਆ ਗਿਆ ਜੀ। ਬਾਈ ਕਹਿੰਦਾ ਇਹ ਦੇ ਦੂ ਅਠਾਰਾਂ ਪਲੱਸ ਦੁੱਧ ਦੇ ਦੂ ਜੀ। ਕੱਦ ਕਾਠ ਦੇਖੋ ਜੀ, ਪੁੜਾ ਬਹੁਤ ਵਧੀਆ, ਚੌੜੇ ਪੁੜੇ ਦੀ ਆ ਜੀ, ਫੁੱਲ ਜਾਤ ਕੁਆਲਿਟੀ ਦੀ ਆ ਜੀ। ਅੱਡਰ ਦੇਖੋ ਜੀ, ਨਾਲੇ ਚਵਾਈ ਹੋਈ ਹੋਈ ਆ। ਗਾੜੀ ਦੇਖੋ ਜੀ ਕਿੰਨੀ ਆ ਝੋਟੀ ਦੀ। ਤੇ ਆਹ ਤੀਜੀ ਆ ਚਾਰ ਨੰਬਰ ਵਾਲੀ ਝੋਟੀ ਦੇਖੋ ਜੀ, ਇਹ ਵੀ ਬਸ ਕੱਲ੍ਹ ਪਰਸੋਂ ਹੀ ਸੂਈ ਹੋਈ ਆ ਜੀ, ਪੂਰੀ ਜਿੰਦ ਜਾਨ ਆ ਜੀ। ਪੁੜਾ ਦੇਖੋ ਜੀ ਝੋਟੀ ਦਾ, ਕੱਦ ਕਾਠ ਦੇਖ ਸਕਦੇ ਹੋ ਜੀ। ਤੇ ਰੇਟ ਇਹਨਾਂ ਦੇ ਫੋਨ ਤੇ ਹੋਣਗੇ ਜੀ। ਇਹ ਚਵਾਈ ਹੋਈ ਹੋਈ ਆ, ਖਾਲੀ ਕਰੀ ਹੋਈ ਝੋਟੀ, ਕੱਲ੍ਹ ਦੀ ਸੂਈ ਹੋਈ ਆ। ਥਣ ਲੇਵੇ ਦੀਆਂ ਪੂਰੀ ਇੱਕ ਨੰਬਰ ਲੈਂਦਾ ਜੀ ਬਾਈ। ਦੇਖੋ ਜੀ, ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੀ ਹੈ। ਕੱਦ ਕਾਠ ਵੀ ਫੁੱਲ ਨੇ ਜੀ। ਜੇ ਕਿਸੇ ਮੇਰੇ ਵੀਰ ਭਰਾ ਨੇ ਝੋਟੀ ਖਰੀਦਣੀ ਹੋਵੇ, ਕੋਈ ਵੀ ਪਸ਼ੂ ਖਰੀਦਣਾ ਹੋਵੇ ਇਹਨਾਂ ਚੋਂ, ਦਿੱਤੇ ਹੋਏ ਨੰਬਰ ਤੇ ਫੋਨ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹ ਪਸ਼ੂ ਇਹੋ ਜਿਹੇ ਨੇ ਜੀ, ਘਰੇ ਖੜੇ ਵੀ ਸੋਹਣੇ ਲੱਗਦੇ ਆ, ਚਾਰ ਬੰਦੇ ਕਹਿੰਦੇ ਆ ਵੀ ਹਾਂ ਡੰਗਰ ਰੱਖਿਆ ਜੀ। ਦੇਖੋ ਜੀ, ਬਹੁਤ ਵਧੀਆ ਫੇਸ ਕੁਆਲਿਟੀ ਆ ਝੋਟੀ ਦੀ। ਆਹ ਦੇਖੋ ਜੀ, ਇੱਕ ਨੰਬਰ ਦੀ ਝੋਟੀ ਹੈ ਜੀ। ਤੇ ਆਪਣੇ ਪੇਜ ਨੂੰ ਕਰ ਲਓ ਫੋਲੋ ਜੀ, ਹਰ ਰੋਜ਼ ਆਪਣੀਆਂ ਵੀਡੀਓ ਆਉਂਦੀਆਂ ਰਹਿਣਗੀਆਂ।